ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਵੈਦਰ ਬਾਏ Saminder ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ ਲੈ ਕੇ ਹਾਜ਼ਰ ਹੋਏ ਹਾਂ, ਕਿਉਂਕਿ ਪੰਜਾਬ ਦੇ ਵਿੱਚ ਅਗਰ ਗੱਲ ਕੀਤੀ ਜਾਵੇ ਤਾਂ ਕਾਫੀ ਹੱਦ ਤੱਕ ਬੱਦਲਵਾਈ ਸਿਸਟਮ ਹਾਲੇ ਵੀ ਮੌਜੂਦ ਹੈ। ਲਗਾਤਾਰ ਪੰਜਾਬ ਵਿੱਚ ਬੀਤੇ 48 ਘੰਟੇ ਤੋਂ ਕਹਿ ਲਈਏ 24 ਘੰਟੇ ਤੋਂ ਮੌਸਮ ਕਾਫੀ ਜ਼ਿਆਦਾ ਖਰਾਬ ਦੇਖਣ ਨੂੰ ਮਿਲਿਆ। ਬਹੁਤੇ ਇਲਾਕੇ ਵਿੱਚ ਤੇਜ਼ ਹਨੇਰੀ, ਬੂੰਦਾਬਾਂਦੀ, ਗੜੇਮਾਰੀ ਦੇ ਹਾਲਾਤ ਵੀ ਦੇਖਣ ਨੂੰ ਮਿਲੇ ਤੇ ਬਹੁਤੇ ਇਲਾਕੇ ਵਿੱਚ ਤਾਂ ਤੇਜ਼ ਗਰਜ ਚਮਕ ਦੇ ਨਾਲ ਮੀਂਹ ਦੀ ਖਬਰਾਂ ਵੀ ਆਈਆਂ ਨੇ, ਜਿਸ ਦੇ ਕਾਰਨ ਕਿਸਾਨ ਵੀਰ ਜੋ ਆਖਰੀ ਪੜਾਅ ਤੇ ਫਸਲ ਸਾਂਭ ਰਹੇ ਨੇ, ਜਿਨ੍ਹਾਂ ਦੀ ਫਸਲ ਲੇਟ ਹੈ ਕਣਕ ਦੀ ਉਹ, ਤੇ ਜਿਨ੍ਹਾਂ ਨੇ ਤੂੜੀ ਬਣਾਉਣੀ ਹੈ ਜਾਂ ਜਿਹੜੇ ਅਗੇਤਾ ਫਸਲਾਂ ਬੀਜ ਰਹੇ ਨੇ, ਜਿਹਨਾਂ ਨੇ ਮੱਕੀ ਦੀ ਫਸਲ ਬੀਜਣੀ ਹੈ, ਉਹਨਾਂ ਨੂੰ ਸਪਰੇਅ ਵਗੈਰਾ ਕਰਨੀ ਹੈ, ਖੇਤਾਂ ਨੂੰ ਸਾਂਭ ਰਹੇ ਨੇ, ਰੌਣੀਆਂ ਕਰ ਰਹੇ ਨੇ, ਉਹ ਕਾਫੀ ਜ਼ਿਆਦਾ ਦੁਚਿੱਤੀ ਵਿੱਚ ਹਨ ਕਿ ਕਿਵੇਂ ਦਾ ਮਾਹੌਲ ਬਣਿਆ ਰਹੇਗਾ। ਤਾਂ ਅੱਜ ਰਾਤ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਉੱਤਰੀ ਪੰਜਾਬ ਵਿੱਚ ਹਜੇ ਵੀ ਬੱਦਲਵਾਈ ਸਿਸਟਮ ਦਿਖਾਈ ਦੇ ਰਿਹਾ ਹੈ। ਇਸ ਬੱਦਲਵਾਈ ਸਿਸਟਮ ਨਾਲ ਮੀਂਹ ਹੋਵੇਗਾ ਜਾਂ ਨਹੀਂ, ਅਗਰ ਹੋਵੇਗਾ ਤਾਂ ਕਿਹੜੇ ਇਲਾਕੇ ਵਿੱਚ ਸੰਭਾਵਨਾ ਹੈ ਅਤੇ ਕੀ ਹਾਲਾਤ ਨੇ ਪੰਜਾਬ ਦੇ ਵਿੱਚ ਅੱਜ ਰਾਤ ਦੇ, ਸਾਰੀ ਜਾਣਕਾਰੀ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਬਿਨਾਂ ਕਿਸੇ ਰੁਕਾਵਟ ਤੋਂ ਮਿਲਦੀ ਰਹੇ। ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਉਹ ਵੀ ਕਮੈਂਟ ਬਾਕਸ ਵਿੱਚ ਕਮੈਂਟ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ ਤਾਂ ਲਾਈਕ ਕਰਕੇ ਅੱਗੇ ਸ਼ੇਅਰ ਵੀ ਕਰ ਦਿਓ ਜੀ। ਹੁਣ ਗੱਲ ਕਰਾਂਗੇ ਅੱਜ ਰਾਤ ਜਿਹੜੇ ਬੱਦਲਵਾਈ ਸਿਸਟਮ ਅੰਮ੍ਰਿਤਸਰ, ਪਠਾਨਕੋਟ, ਗੁਰਦਾਸਪੁਰ, ਤਰਨਤਾਰਨ ਇਲਾਕੇ ਵਿੱਚ ਬਣੇ ਹੋਏ ਨੇ, ਇਹਨਾਂ ਦਾ ਕੋਈ ਵੱਡਾ ਅਸਰ ਫਿਲਹਾਲ ਮੀਂਹ ਦੇ ਪੱਖ ਤੋਂ ਦਿਖਾਈ ਨਹੀਂ ਦੇ ਰਿਹਾ, ਕਿਉਂਕਿ ਪੰਜਾਬ ਦੇ ਵਿੱਚ ਦੱਖਣ ਪੂਰਬੀ ਹਵਾ ਚੱਲ ਰਹੀ ਹੈ ਤੇ ਜਿਸ ਦੇ ਕਾਰਨ ਪੰਜਾਬ ਦਾ ਜਿਹੜੇ ਸਿਸਟਮ ਬਣਿਆ ਹੋਇਆ ਹੈ ਹੌਲੀ ਹੌਲੀ ਸਾਫ਼ ਹੋ ਜਾਵੇਗਾ, ਜਿਸ ਦੇ ਨਾਲ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਮੌਸਮ ਸਾਨੂੰ ਅੱਜ ਰਾਤ ਸਾਫ਼ ਹੀ ਦੇਖਣ ਨੂੰ ਮਿਲੇਗਾ। ਹਲਕੀ ਦਰਮਿਆਨੀ ਬੱਦਲਵਾਈ ਜ਼ਰੂਰ ਰਹੇਗੀ, ਪਰ ਕੋਈ ਭਾਰੀ ਮੀਂਹ ਦੀ ਸੰਭਾਵਨਾਵਾਂ ਅੱਜ ਰਾਤ ਬਣਦੀਆਂ ਹੋਈਆਂ ਦਿਖਾਈ ਨਹੀਂ ਦੇ ਰਹੀਆਂ। ਜ਼ਿਆਦਾਤਰ ਮੌਸਮ ਠੀਕ ਹੀ ਰਹੇਗਾ। ਦਿਨ ਦੇ ਵੇਲੇ ਵੀ ਤਾਪਮਾਨ 3 ਤੋਂ 4 ਡਿਗਰੀ ਘੱਟ ਸੀ ਤੇ ਰਾਤ ਦੇ ਵੇਲੇ ਵੀ ਤਾਪਮਾਨ 22 ਡਿਗਰੀ ਦੇ ਨੇੜੇ ਤੇੜੇ ਹੀ ਦਿਖਾਈ ਦੇਣਗੇ। ਦੱਖਣ ਪੂਰਬੀ ਹਵਾ ਚੱਲਣ ਦੇ ਕਾਰਨ ਹੁਮਸ ਅਤੇ ਥੋੜ੍ਹਾ ਬਹੁਤਾ ਮੁੜਕੇ ਵਾਲੀ ਗਰਮੀ ਦਾ ਮਾਹੌਲ ਵੀ ਸਾਨੂੰ ਸ਼ੁਰੂਆਤੀ ਘੰਟਿਆਂ ਵਿੱਚ ਦੇਖਣ ਨੂੰ ਮਿਲੇਗਾ। ਅੱਧ ਰਾਤ ਤੋਂ ਬਾਅਦ ਮੌਸਮ ਕਾਫੀ ਹੱਦ ਤੱਕ ਕਲੀਅਰ ਹੁੰਦਾ ਦਿਖਾਈ ਦੇਵੇਗਾ। ਕੱਲ੍ਹ ਤੋਂ ਲੈ ਕੇ ਦੁਬਾਰਾ ਤੋਂ 7 ਮਈ ਤੱਕ ਫਿਰ ਪੰਜਾਬ ਦੇ ਵਿੱਚ ਹਲਕੇ ਦਰਮਿਆਨੇ ਮੀਂਹ ਦੇ ਅਲਰਟ ਜਾਰੀ ਹੋਏ ਨੇ, ਜਿਸ ਦੇ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚਦੀ ਕਰਾਂਗੇ ਜਲਦ ਹੀ, ਤੇ ਉਹ ਵੀਡੀਓ ਤੁਹਾਨੂੰ ਉਦੋਂ ਹੀ ਮਿਲੇਗੀ ਅਗਰ ਤੁਸੀਂ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕੀਤਾ ਹੋਵੇਗਾ। ਤਾਂ ਹੀ ਰਿਕੁਐਸਟ ਕਰਦੇ ਰਹਿੰਦੇ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਕੋਈ ਵੀ ਨੋਟੀਫਿਕੇਸ਼ਨ ਤੁਸੀਂ ਮਿਸ ਨਾ ਕਰ ਸਕੋ। ਮਿਲਦੇ ਹਾਂ ਅਗਲੀ ਜਾਣਕਾਰੀ ਲੈ ਕੇ ਅਗਲੀ ਵੀਡੀਓ ਵਿੱਚ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।